ਮੇਰਾ ਨਾਮ ਰੂਪਸੀ ਗਰਗ ਹੈ। ਖੇਤੀ ਵਿਰਾਸਤ ਮਿਸ਼ਨ ਸੰਸਥਾ ਦੇ ਨਾਲ ਜੁੜੇ ਹੋਏ ਮੈਨੂੰ 8 ਸਾਲ ਹੋ ਗਏ। KVM ਪੂਰੇ ਪੰਜਾਬ ਹਰਿਆਣਾ ਦੇ ਵਿੱਚ ਕੁਦਰਤੀ ਖੇਤੀ ਦੀ ਲਹਿਰ ਦਾ ਉਹਨਾਂ ਨੇ ਸ਼ੁਰੂਆਤ ਕੀਤਾ ਸੀਗਾ, 2005 ਤੋਂ ਕੰਮ ਕਰ ਰਹੇ ਹੈ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਿਸਾਨਾਂ ਨੂੰ ਆਪਣੇ ਨਾਲ ਜੋੜਿਆ ਹੋਇਆ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸਾਡਾ ਖਾਣਾ ਪੀਣਾ ਜ਼ਹਿਰ ਮੁਕਤ ਹੋਣਾ ਚਾਹੀਦਾ, ਤਾਂ ਉਸੇ ਕੜੀ ਦੇ ਵਿੱਚ ਅਸੀਂ ਸੋਚਿਆ ਕਿ ਜਿਹੜਾ ਅਸੀਂ ਕੱਪੜਾ ਪਹਿਨਦੇ ਹਾਂ ਉਹ ਵੀ ਜ਼ਹਿਰ ਮੁਕਤ ਹੋਣਾ ਚਾਹੀਦਾ ਹੈ, ਕਿਉਂਕਿ ਕਪਾਹ ਦੇ ਉੱਤੇ, ਨਰਮੇ ਦੇ ਉੱਤੇ ਬਹੁਤ ਜ਼ਿਆਦਾ ਪੈਸਟੀਸਾਈਡ ਦਾ ਸਪਰੇਅ ਕੀਤਾ ਜਾਂਦਾ। ਤਾਂ ਕਪਾਹ ਤੇ ਨਰਮੇ ਨੂੰ ਪੈਸਟੀਸਾਈਡ ਫ੍ਰੀ ਕਰਨ ਦੇ ਲਈ ਇਹ ਕੁਦਰਤੀ ਤਰੀਕੇ ਨਾਲ ਬਿਨਾਂ ਰੇਹ ਸਪਰੇਅ ਤੋਂ ਸਾਰਾ ਕਪਾਹ ਨਰਮਾ ਲਗਾਇਆ ਗਿਆ। ਤੇ ਫਿਰ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਚਰਖੇ ਦੇ ਉੱਤੇ ਕੰਮ ਹੁੰਦਾ ਸੀ, ਖੱਡੀ ਦੇ ਉੱਤੇ ਕੰਮ ਹੁੰਦਾ ਸੀ, ਉਹ ਵੀ ਖਤਮ ਹੋ ਰਿਹਾ ਸੀ, ਕਿਉਂਕਿ ਰਾਅ ਮਟੀਰੀਅਲ ਬੀਬੀਆਂ ਨੂੰ, ਭੈਣਾਂ ਨੂੰ ਨਹੀਂ ਮਿਲ ਰਿਹਾ ਸੀ। ਤਾਂ ਅਸੀਂ ਪਿਛਲੇ 5-6 ਸਾਲਾਂ ਦੇ ਵਿੱਚ ਪੂਰੇ ਕੰਮ ਨੂੰ ਰਿਵਾਈਵ ਕੀਤਾ ਤੇ ਜਿਹੜੀ ਕਾਟਨ ਦੀ ਵੈਲਿਊ ਚੇਨ ਹੈ, cotton cultivation, cotton processing, cotton spinning ਤੇ ਹੈਂਡਲੂਮ ਵੀਵਿੰਗ, ਅਸੀਂ ਉਹਨੂੰ ਪੂਰਾ ਰਿਵਾਈਵ ਕੀਤਾ ਤੇ ਇਹ ਸਾਰਾ ਕੱਪੜਾ ਸ਼ੁੱਧ ਕੁਦਰਤੀ ਤਰੀਕੇ ਨਾਲ ਤਿਆਰ ਕੀਤੇ ਗਏ ਕਪਾਹ ਨਰਮੇ ਦਾ ਬਣਿਆ ਹੋਇਆ। ਤੇ ਹੁਣ ਅਸੀਂ ਜੈਤੋ ਦੇ ਵਿੱਚ ਇੱਕ ਬੁਣਕਰ ਪਾਠਸ਼ਾਲਾ ਵੀ ਚਲਾ ਰਹੇ ਹਾਂ, ਜਿਹਨੂੰ ਅਸੀਂ ਵੀਵਿੰਗ ਸਕੂਲ ਵੀ ਕਹਿ ਦਿੰਦੇ ਹਾਂ। ਇਹ ਵੀਵਿੰਗ ਸਕੂਲ ਇਸ ਲਈ ਹੈ ਕਿਉਂਕਿ ਪੰਜਾਬ ਦੇ ਵਿੱਚ ਖੱਡੀਆਂ ਦੀ ਕਲਾ ਖਤਮ ਹੁੰਦੀ ਜਾ ਰਹੀ ਸੀ। ਜਿਹੜੇ ਕਾਰੀਗਰ ਹੈ ਉਹ ਬਜ਼ੁਰਗ ਉਮਰ ਦੇ ਵਿੱਚ ਸੀਗੇ, ਕੋਈ 60 ਸਾਲ ਦਾ, ਕੋਈ 70 ਸਾਲ ਦਾ। ਤਾਂ ਅਸੀਂ ਨਵੀਂ ਪੀੜ੍ਹੀ ਨੂੰ ਇਸ ਕੰਮ ਦੇ ਵਿੱਚ ਲੈ ਕੇ ਆਏ ਤੇ ਪਿਛਲੇ 2 ਸਾਲ ਦੇ ਵਿੱਚ ਅਸੀਂ ਕੋਈ 40 ਬੀਬੀਆਂ ਨੂੰ khadi ਦੀ ਟ੍ਰੇਨਿੰਗ ਦਿੱਤੀ ਤੇ ਇਸ ਸਮੇਂ 15 ਬੀਬੀਆਂ ਖੱਡੀਆਂ ਦੇ ਉੱਤੇ ਉੱਥੇ ਕੱਪੜਾ ਬੁਣ ਰਹੀਆਂ। ਤਾਂ ਅਸੀਂ ਸਾਦਾ ਕੱਪੜਾ ਵੀ ਬਣਾਉਂਦੇ ਹਾਂ ਤੇ ਜਿਹੜੇ ਪੁਰਾਣੇ ਵੀਵਿੰਗ ਪੈਟਰਨਸ ਹੈ, ਖੇਸ ਵਾਲਾ ਜਿਹੜਾ ਡਿਜ਼ਾਈਨ ਹੈ ਜਾਂ ਕੁੱਕੜ ਦੀ ਅੱਖ ਹੈ ਜਾਂ ਹੋਰ ਵੀ ਜੋ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਸੀ, ਉਹ ਸਾਰਾ ਅਸੀਂ ਰਿਵਾਈਵ ਕਰ ਰਹੇ ਹਾਂ। ਤੇ ਇੱਥੇ ਬਰਨਾਲਾ ਦੇ ਵਿੱਚ ਇਹ ਵੀਕਲੀ ਹਾਟ ਸਾਡੀ ਚੱਲਦੀ ਹੈ, ਖੇਤੀ ਵਿਰਾਸਤ ਮਿਸ਼ਨ ਦੀ ਹੀ ਕਿਸਾਨ ਹਾਟ ਹੈ, ਰਵਦੀਪ ਸਿੰਘ ਜੀ ਇਹਦਾ ਸੰਚਾਲਨ ਕਰਦੇ ਹੈ। ਤੇ ਅਸੀਂ ਅੱਜ ਇੱਥੇ ਦੂਜੀ ਵਾਰੀ ਆਏ ਹਾਂ ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਬਈ ਸੂਤੀ ਕੱਪੜਾ ਜਿਹੜਾ ਬਿਨਾਂ ਰੇਹ ਸਪਰੇਅ ਤੋਂ ਤਿਆਰ ਹੋਇਆ ਉਹ ਕਿਵੇਂ ਹੁੰਦਾ, ਅਵੇਅਰਨੈਸ ਕਰ ਸਕੀਏ ਤੇ ਲੋਕ ਇਹਨੂੰ ਯੂਜ਼ ਕਰਕੇ ਇਹਦਾ ਫੀਡਬੈਕ ਦੇ ਸਕਣ।
ਇਹਦੇ 'ਚ ਕਿਹੜੇ ਕਿਹੜੇ ਤੁਸੀਂ ਜਿਹੜੀਆਂ ਵੰਨਗੀਆਂ ਹੈਗੀਆਂ ਨੇ ਜਿਹੜੀਆਂ ਤੁਸੀਂ ਲੈ ਕੇ ਆ ਰਹੇ ਹੋ ਜਾਂ ਬਣਾ ਰਹੇ ਹੋ ਜਾਂ ਵੇਚ ਰਹੇ ਹੋ?
ਇਸ ਵੇਲੇ ਸਾਡੇ ਕੋਲ ਰਨਿੰਗ ਫੈਬਰਿਕ ਹੈ, ਮਤਲਬ ਕੱਪੜੇ ਦੇ ਥਾਨ ਹੈ, ਤੁਸੀਂ ਇਹਦਾ ਕੁੜਤਾ ਪਜਾਮਾ ਵੀ ਬਣਾ ਸਕਦੇ ਹੋ, ਸ਼ਰਟ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਤੇ ਕੁਝ ਸਾਡੇ ਕੋਲ ਰੈਡੀਮੇਡ ਗਾਰਮੈਂਟਸ ਹੈ। ਤੇ ਜੈਤੋ ਦੇ ਵਿੱਚ ਅਸੀਂ ਖੇਸ ਵੀ ਬਣਾ ਰਹੇ ਹਾਂ, ਤੋਲੀਏ ਵੀ ਬਣਾ ਰਹੇ ਹਾਂ, ਚਾਦਰਾਂ ਤੇ ਹੋਰ ਵੀ ਕਾਫੀ ਕੁਝ ਬਣਾ ਰਹੇ ਹਾਂ।
ਇਹ ਇਕੱਲੇ ਬਰਨਾਲੇ ਦੇ ਵਿੱਚ ਹੀ ਆ ਜਾਂ ਕਿੱਥੇ ਕਿੱਥੇ ਤੁਹਾਡਾ ਸਾਰਾ ਇਹ ਜਿਹੜਾ
ਅਸੀਂ ਲੁਧਿਆਣੇ, ਜਲੰਧਰ, ਚੰਡੀਗੜ੍ਹ, ਅੰਮ੍ਰਿਤਸਰ ਥਾਂ ਥਾਂ 'ਤੇ ਐਗਜ਼ੀਬਿਸ਼ਨ ਕਰਦੇ ਹਾਂ ਤਾਂ ਕਿ ਲੋਕ ਇਹ ਕੱਪੜਾ ਖਰੀਦ ਸਕਣ ਤੇ ਅਸੀਂ ਉਹਦੇ ਨਾਲ ਕੁਦਰਤੀ ਤਰੀਕੇ ਨਾਲ ਉਗਾਏ ਹੋਏ ਕਪਾਹ ਨਰਮੇ ਦੇ ਨਾਲ ਬਣੇ ਕੱਪੜੇ ਦੀ ਅਵੇਅਰਨੈਸ ਕਰ ਸਕੀਏ।
ਅੱਛਾ, ਇਹਦੇ 'ਚ ਫਿਰ ਕੋਈ ਰੇਟ ਦਾ ਵੀ ਮਾਰਜਨ ਵੱਧ ਹੁੰਦਾ ਹੋਣਾ ਆਮ ਰੇਟ ਨਾਲੋਂ, ਕਿਉਂਕਿ ਜਦੋਂ ਤੁਸੀਂ ਇਹਨੂੰ organic ਤਰੀਕੇ ਨਾਲ ਸਾਰਾ ਕੁਛ ਕਰ ਰਹੇ ਹੋ, ਹੱਥ ਦੀ ਮਿਹਨਤ ਵੀ ਆ।
ਹੁਣ ਜਿਹੜਾ ਮਾਰਕੀਟ 'ਚ ਕੱਪੜਾ ਆਉਂਦਾ ਹੈ ਉਹ ਕੋਈ ਐਕਰੈਲਿਕ ਕੱਪੜਾ ਹੈ, ਕੋਈ ਪੋਲੀਐਸਟਰ ਹੈ, ਉਹਦੇ ਵਿੱਚ ਸਿੰਥੈਟਿਕ ਡਾਈਜ਼ ਹੈ, ਸਿੰਥੈਟਿਕ ਧਾਗਾ ਹੈ ਤੇ ਇਹ ਪੂਰਾ ਕੁਦਰਤੀ ਤਰੀਕੇ ਨਾਲ organic ਕਪਾਹ ਨਰਮੇ ਨਾਲ ਬਣਿਆ ਹੋਇਆ ਪੂਰਾ organic cotton ਦਾ ਕੱਪੜਾ ਹੈ, ਤਾਂ ਡੈਫੀਨੇਟਲੀ ਪ੍ਰਾਈਸ ਦੇ ਵਿੱਚ ਤਾਂ ਫਰਕ ਹੈ ਹੀ ਹੈ, ਪਰ ਇਹ ਇਕਨੋਮਿਕ ਪ੍ਰਾਈਸਿੰਗ ਦੇ ਵਿੱਚ ਫਰਕ ਹੈ। ਜੇ ਤੁਸੀਂ ਦੇਖੋਗੇ ਕਿ ਕਿੰਨੇ ਸਾਰੇ ਲੋਕਾਂ ਨੂੰ ਇਹਦੇ ਨਾਲ ਕੰਮ ਮਿਲ ਰਿਹਾ, ਸਾਡਾ ਵਾਟਰ ਲੈਵਲ ਇੰਪਰੂਵ ਹੋ ਰਿਹਾ, ਕਿਉਂਕਿ ਅਗਰ ਦੇਸੀ ਕਪਾਹ ਨਰਮਾ ਹੁੰਦਾ ਤਾਂ ਝੋਨਾ ਨਹੀਂ ਹੋ ਰਿਹਾ, BT cotton ਨਹੀਂ ਹੋ ਰਹੀ ਹੈ, ਔਰ ਝੋਨੇ ਦੇ ਨਾਲ ਪੰਜਾਬ ਦਾ ਗਰਾਊਂਡ ਵਾਟਰ ਡਿਪਲੀਟ ਹੋ ਰਿਹਾ। ਇਹਦੇ ਨਾਲ ਕੋਈ ਪਰਾਲੀ ਨੂੰ ਅੱਗ ਲਗਾਉਣ ਦੀ ਸਮੱਸਿਆ ਨਹੀਂ ਹੋਏਗੀ, ਕਿਉਂਕਿ ਜੋ ਵੀ ਕਪਾਹ ਨਰਮੇ ਦੀ ਛਟੀਆਂ ਉਹ ਬਾਲਣ ਦੇ ਰੂਪ ਦੇ ਵਿੱਚ ਵਰਤੀ ਜਾਂਦੀ ਹੈ। ਕਪਾਹ ਨਰਮੇ ਦਾ ਜੋ ਬੀਜ ਹੈ, ਜੋ ਵੜੇਵੇਂ ਹੈ, ਉਹ ਪਸ਼ੂਆਂ ਨੂੰ ਪਾਉਣ ਦੇ ਲਈ ਵਰਤੇ ਜਾਂਦੇ ਆ ਜਾਂ ਅੱਗੇ ਉਹਨੂੰ ਸੋਇੰਗ ਦੇ ਲਈ ਵਰਤਿਆ ਜਾਂਦਾ। ਤਾਂ ਕਾਟਨ ਦੇ ਵਿੱਚ ਇਕੋਲੋਜੀਕਲੀ, ਹੈਲਥ ਵਾਈਜ਼ ਅਸੀਂ ਕੋਈ ਵੀ ਵਾਤਾਵਰਨ ਦਾ ਜਾਂ ਕਿਸੇ ਹੋਰ ਤਰੀਕੇ ਦਾ ਨੁਕਸਾਨ ਨਹੀਂ ਕਰ ਰਹੇ, ਅਤੇ ਇੰਨੇ ਸਾਰੇ ਹੱਥ ਇਸ ਕੰਮ ਦੇ ਵਿੱਚ ਜੁੜੇ ਹੋਏ ਆ, ਖਾਸ ਕਰ ਬੀਬੀਆਂ ਜੁੜੀ ਹੋਈਆਂ ਇਸ ਕੰਮ ਦੇ ਵਿੱਚ, ਉਹਨਾਂ ਦੀ ਕਲਾ ਵੀ ਰਿਵਾਈਵ ਹੋ ਰਹੀ ਹੈ ਅਤੇ ਉਹਨਾਂ ਨੂੰ ਅੱਗੇ ਰੋਜ਼ਗਾਰ ਵੀ ਮਿਲ ਰਿਹਾ, ਅਤੇ ਆਉਣ ਵਾਲੀ ਪੀੜ੍ਹੀ ਦੇ ਲਈ ਵੀ ਇਹ ਇੱਕ ਵਧੀਆ ਓਪਰਚੁਨਿਟੀ ਔਰ ਪਲੇਟਫਾਰਮ ਹੋ ਸਕਦਾ। ਤਾਂ ਅਗਰ ਅਸੀਂ ਉਸ ਤਰ੍ਹਾਂ ਸੋਚੀਏ ਤਾਂ ਅਸੀਂ ਇੱਕ ਤਰ੍ਹਾਂ ਦਾ ਇਨਵੈਸਟਮੈਂਟ ਕਰ ਰਹੇ ਹਾਂ। ਅਸੀਂ ਜੇ ਪ੍ਰਾਈਸ ਦਾ ਕੰਪੈਰੀਜ਼ਨ ਕਰਾਂਗੇ ਵੀ, ਅਗਰ ਕੋਈ ਕੰਜ਼ਿਊਮਰ ਇਹਨੂੰ ਖਰੀਦਦਾ ਹੈ, ਅਗਰ ਉਹਨੂੰ ਲੱਗਦਾ ਹੈ ਕਿ ਇਹ 500 ਰੁਪਏ ਮੀਟਰ, 600 ਰੁਪਏ ਮੀਟਰ, 700 ਰੁਪਏ ਮੀਟਰ ਕੱਪੜਾ, ਤਾਂ ਉਹਨੂੰ ਲੱਗਦਾ ਵੀ ਮੈਂ ਜੇ 200 ਰੁਪਏ ਮੀਟਰ ਵੱਧ ਵੀ ਦੇ ਰਿਹਾ ਤਾਂ ਉਹ ਇਨਵੈਸਟ ਕਰ ਰਿਹਾ ਆਪਣੀ ਆਉਣ ਵਾਲੀ ਜਨਰੇਸ਼ਨਸ ਦੇ ਵਿੱਚ, ਆਪਣੇ ਐਨਵਾਇਰਮੈਂਟ ਦੇ ਵਿੱਚ, ਆਪਣੇ ਹੈਲਥ ਬੈਨੀਫਿਟਸ ਦੇ ਲਈ।
ਅੱਛਾ, ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਰਹਿੰਦਾ ਜਾਂ ਤੁਸੀਂ ਇਹ ਲੈ ਕੇ ਜਾ ਰਹੇ ਹੋ?
ਇੱਕ ਵਾਰੀ ਤਾਂ ਲੋਕ ਇਕੋਨੋਮਿਕਲੀ ਕੰਪੇਅਰ ਕਰਦੇ ਹੈ, ਪਰ ਜਦੋਂ ਉਹ ਕੱਪੜਾ ਯੂਜ਼ ਕਰਦੇ ਹੈ ਫਿਰ ਉਹਨਾਂ ਨੂੰ ਇਹ ਕੱਪੜੇ ਦਾ ਅਲੱਗ ਫੀਲ ਮਹਿਸੂਸ ਹੁੰਦਾ, ਕਿਉਂਕਿ ਇਹ ਕੱਪੜਾ ਸਾਹ ਲੈਂਦਾ। ਜਿਹੜਾ ਪਲਾਸਟਿਕ ਵਾਲਾ ਜਾਂ ਸਿੰਥੈਟਿਕ ਕੱਪੜਾ ਅਸੀਂ ਪਾਉਂਦੇ ਹਾਂ, ਉਹ ਇੱਕਦਮ ਬਲੋਕ ਕਰ ਦਿੰਦਾ, ਉਹਦੇ ਵਿੱਚ ਨਾ ਹਵਾ ਪਾਸ ਹੋ ਸਕਦੀ ਹੈ, ਨਾ ਜਿਹੜਾ ਪਸੀਨਾ ਆਉਂਦਾ ਗਰਮੀਆਂ ਦੇ ਵਿੱਚ ਉਹ ਵੀ ਨਹੀਂ ਪਾਸ ਹੋ ਸਕਦਾ। ਪਰ ਇਸ ਕੱਪੜੇ ਦੇ ਵਿੱਚ ਐਬਿਲਿਟੀ ਹੈ ਕਿ ਇਹ ਪਸੀਨੇ ਨੂੰ ਸੋਖ ਸਕਦਾ ਅਤੇ ਹਵਾ ਨੂੰ ਇਹ ਵੈਂਟੀਲੇਸ਼ਨ ਉਹਦਾ ਕਰ ਸਕਦਾ ਹੈ।
ਲੋਕਾਂ ਲਈ ਕੋਈ ਮੈਸੇਜ? ਲੋਕਾਂ ਲਈ ਕੋਈ ਮੈਸੇਜ?
ਲੋਕਾਂ ਲਈ ਇਹੀ ਮੈਸੇਜ ਹੈ ਕਿ ਅਸੀਂ ਆਪਣੇ ਐਨਵਾਇਰਮੈਂਟ ਨੂੰ ਦੇਖ ਕੇ ਜਿਹੜੀ ਸਾਡੀ ਟਰਡੀਸ਼ਨਲ ਕ੍ਰੌਪ ਸੀਗੀ, ਐਗਰੀਕਲਚਰ ਸਿਸਟਮ ਸੀਗਾ, ਅਸੀਂ ਉਹਦੇ ਵੱਲ ਜਾਈਏ ਅਤੇ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਕਾਰੀਗਰ ਕੰਮ ਕਰਦੇ ਸੀਗੇ, ਕਿਉਂਕਿ ਅਸੀਂ ਕਿਸਾਨਾਂ ਦੀ ਅਕਸਰ ਗੱਲ ਕਰਦੇ ਹਾਂ, ਪਰ ਜਿਹੜੇ ਪਿੰਡ ਦੇ ਬੇਜ਼ਮੀਨੇ ਕਾਰੀਗਰ ਹੈ, ਖਾਸ ਕਰ ਬੀਬੀਆਂ ਹੈ, ਉਹਨਾਂ ਦੀ ਕਿਤੇ ਗੱਲ ਨਹੀਂ ਹੋ ਰਹੀ। ਤਾਂ ਇਹ ਕਪਾਹ ਨਰਮੇ ਦੇ ਨਾਲ ਉਹਨਾਂ ਸਾਰੀਆਂ ਬੀਬੀਆਂ ਨੂੰ ਵੀ ਪ੍ਰੋਤਸਾਹਨ ਮਿਲ ਰਿਹਾ, ਉਹਨਾਂ ਦੀ ਸਕਿੱਲ ਰਿਵਾਈਵ ਹੋ ਰਹੀ ਹੈ ਅਤੇ ਅੱਗੇ ਰੋਜ਼ਗਾਰ ਦੇ ਮਾਧਿਅਮ ਵੀ ਖੜ੍ਹੇ ਹੋ ਰਹੇ ਹੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ ਮੇਰਾ ਨਾਮ ਹੈ, ਫਰਵਾਹੀ ਤੋਂ ਹਾਂ ਮੈਂ।
ਕਿਸ ਤਰ੍ਹਾਂ? ਹਾਂਜੀ।
ਅਤੇ ਅਸੀਂ ਖੁਦ ਵੀ organic ਦੀ ਖੇਤੀ ਕਰਦੇ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਰੂਪਸੀ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ, ਪੁਰਾਣੀ ਰਵਾਇਤ ਨੂੰ ਸ਼ੁਰੂ ਕੀਤਾ ਤਰਿੰਜਨ ਦੇ ਹੇਠ, ਅਤੇ ਇਹਨਾਂ ਨੇ khadi ਦਾ ਜਿਹੜਾ ਕੰਮ ਕੀਤਾ ਬਹੁਤ ਹੀ ਵਧੀਆ ਹੈ ਅਤੇ ਬਹੁਤ ਜਗ੍ਹਾ ਜਗ੍ਹਾ 'ਤੇ ਜਾ ਕੇ ਜੋ ਸਟਾਲ ਲਾਉਂਦੇ ਨੇ, ਬਹੁਤ ਲੋਕ ਬਾਏ ਵੀ ਕਰਦੇ ਨੇ, ਪਹਿਨਦੇ ਹਾਂ ਅਸੀਂ ਜਦੋਂ, ਤਾਂ ਬਹੁਤ ਵਧੀਆ ਲੱਗਦਾ ਵੀ ਜਿਹੜੀ BT cotton ਨੂੰ ਛੱਡ ਕੇ ਇਹ ਆਪਣੇ ਦੇਸੀ ਕਪਾਹ 'ਤੇ ਆਏ ਨੇ, ਦੇਸੀ ਕਪਾਹ ਦੇ ਖਰੀਦ ਕੇ ਉਹਦਾ ਹੀ ਬਣਾਉਂਦੇ ਨੇ ਇਹ ਕੱਪੜਾ। ਅਤੇ ਇੱਕ ਤਾਂ ਰੋਜ਼ਗਾਰ ਦਿੱਤਾ, ਘਰ ਦੀਆਂ ਜਿਹੜੀਆਂ ਬੀਬੀਆਂ ਨੇ ਰੋਜ਼ਗਾਰ ਦਿੱਤਾ, ਪੁਰਾਣੀ ਰਵਾਇਤ ਨੂੰ ਸ਼ੁਰੂ ਕੀਤਾ। ਕੱਪੜਾ ਬਹੁਤ ਵਧੀਆ ਹੈ, ਸੋਫਟ ਹੈ ਅਤੇ ਇਹਨਾਂ ਦੇ ਜਿਹੜੇ ਕਲਰ ਨੇ ਉਹ ਵੀ ਇਹ organic ਖੁਦ ਹੀ ਘਰੇ ਮਤਲਬ ਕਰਦੇ ਨੇ, ਜਿਹੜੇ ਇੱਥੇ ਇਹਨਾਂ ਦੀ ਹੈਗੀ ਸਕੂਲ ਹੈ, ਵੀਵਿੰਗ ਸਕੂਲ ਹੈ, ਉਹਦੇ ਵਿੱਚ ਹੀ ਕਰਦੇ ਨੇ ਤੇ ਬਹੁਤ ਵਧੀਆ, ਪਾਉਣ 'ਚ ਬਹੁਤ ਕੰਫਰਟੇਬਲ ਹੈ ਤੇ ਮੈਂ ਕਹਾਂਗੀ ਵੀ ਲੋਕਾਂ ਨੂੰ ਖਰੀਦਣਾ ਚਾਹੀਦਾ, ਆਪਣੇ ਪੁਰਾਣੇ ਉਹਦੇ ਵੱਲ ਆਉਣਾ ਚਾਹੀਦਾ।
ਅਸਲ ਕਿੰਨਾ ਕੁ ਫਰਕ ਹੁੰਦਾ ਹੈ, ਜਿਵੇਂ ਬਾਹਰਲੇ ਕੱਪੜੇ ਦੀ ਤਾਂ ਕਿੰਨੇ ਕੀ ਜ਼ਿਆਦਾ ਫਰਕ ਦੇਖਣ ਨੂੰ ਮਿਲਦਾ?
ਕਾਫੀ ਫਰਕ ਹੈਗਾ। ਜਦੋਂ ਅਸੀਂ ਪਾਉਂਦੇ ਹਾਂ ਤਾਂ ਉਸ ਚੀਜ਼ ਨੂੰ ਮਹਿਸੂਸ ਕਰਦੇ ਹਾਂ, ਪਤਾ ਲੱਗਦਾ ਵੀ ਹਾਂ ਇਹ ਦੇਸੀ ਉਹਦਾ ਇਹ ਤੇ ਜਾਂ ਦੂਜੇ ਨੇ। ਦੂਜਿਆਂ 'ਚ ਫਿਰ ਵੀ ਕੋਈ ਨਾ ਕੋਈ ਮਿਲਾਵਟ, ਸਿੰਥੈਟਿਕ ਕਲਰ ਹੁੰਦੇ ਨੇ, ਕਿਤੇ ਨਾ ਕਿਤੇ ਆਪਣੀ ਸਕਿਨ ਨੂੰ ਇਹ ਮਤਲਬ ਕਰਦੇ ਨੇ, ਇਫੈਕਟ ਕਰਦੇ ਨੇ। ਪਰ ਜਦੋਂ ਤੁਸੀਂ ਇੱਕ ਵਾਰੀ ਇਹ ਪਾਓਗੇ ਤਾਂ ਤੁਹਾਨੂੰ ਆਪਣੇ ਆਪ ਪਾ ਕੇ ਪਤਾ ਲੱਗਦਾ, ਇਹ ਫਰਕ ਮਹਿਸੂਸ ਹੁੰਦਾ ਹੈ ਤੁਹਾਨੂੰ ਪਾ ਕੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਵਦੀਪ ਸਿੰਘ ਹੈ। ਅਸੀਂ ਇਹ ਇੱਕ ਸਾਡੀ ਸੰਸਥਾ ਖੇਤੀ ਵਿਰਾਸਤ ਮਿਸ਼ਨ ਜੈਤੋ ਤੋਂ, ਅਤੇ ਉਸੇ ਦੇ ਅਸੀਂ ਇੱਥੇ ਕੋਈ 7 ਕੇ 8 ਕਿਸਾਨ ਹੈਗੇ ਹਾਂ, ਤਾਂ ਉਸ ਟਾਈਪ ਦੀ ਸਾਡੀ ਕੋਆਪਰੇਟਿਵ ਇੱਕ ਮਾਰਕੀਟਿੰਗ ਚੱਲਦੀ ਹੈ। ਇਹ ਉਹਦੇ ਵਿੱਚ ਹੁਣ ਇਹ ਜੈਤੋ ਵਾਲਿਆਂ ਨੇ ਇੱਕ ਤ੍ਰਿੰਜਣ ਨਾਮ ਦੀ ਇਹਨਾਂ ਨੇ ਨਾਲ ਚਲਾਇਆ ਹੈਗਾ। ਉਹਦੇ ਵਿੱਚ ਇਹ ਦੇਸੀ organic ਜਿਹੜੀ ਕਾਟਨ ਹੈ ਅਤੇ ਹੱਥ ਖੱਡੀ ਦਾ ਬੁਣਿਆ ਹੋਇਆ ਕੱਪੜਾ, ਨੈਚੁਰਲ ਕਲਰਸ ਨੇ, ਅਤੇ ਉਹ ਵਰਤ ਕੇ ਕਾਫੀ ਚਿਰ ਤੋਂ ਬਣਾ ਰਹੇ ਨੇ ਇਹ। ਅਤੇ ਪਿਛਲੇ ਅਸੀਂ ਮਹੀਨੇ ਤੋਂ ਇਹ ਇੱਥੇ ਨਾਲ ਇਹ ਵੀ ਸ਼ੁਰੂ ਕੀਤਾ ਅਤੇ ਲੋਕਾਂ ਨੂੰ ਤਾਂ ਕਿ ਸਹੀ ਕੱਪੜਾ ਮਿਲ ਸਕੇ।
ਕਿਸ ਤਰ੍ਹਾਂ ਰਿਸਪੌਂਸ ਮਿਲਦਾ, ਕਿਸ ਤਰ੍ਹਾਂ ਆ ਜਾਂਦੇ?
ਰਿਸਪੌਂਸ ਠੀਕ ਹੈ। ਪਿਛਲੀ ਵਾਰੀ ਥੋੜ੍ਹੀ ਜ਼ਿਆਦਾ ਸੇਲ ਸੀਗੀ ਕਿਉਂਕਿ ਪਹਿਲਾ ਦਿਨ ਸੀਗਾ, ਹੁਣ ਐਤਕੀ ਥੋੜ੍ਹੀ ਘੱਟ ਹੈ, ਪਰ ਇਹ ਇੱਕ ਨੋਰਮਲ ਜਿਹੀ ਹੋ ਜੂਗੀ ਥੋੜ੍ਹੇ ਚਿਰ 'ਚ। ਜੋ ਲਗਾਤਾਰ ਇਹ ਕੱਪੜਾ ਆਉਂਦਾ ਰਹੂਗਾ ਤਾਂ ਇਹ ਸੇਲ ਵੀ ਆਪਣੀ ਨੋਰਮਲ ਜਿਹੀ ਹੋ ਜੂਗੀ।